ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਕੈਨੇਡਾ ਦੇ ਇੰਸ਼ੋਰੈਂਸ ਐਡਵਾਈਜ਼ਰ ਅਮਨਵੀਰ ਸਿੰਘ ਵਾਲੀਆ। Life insurance, super visa insurance, ਭਰੋਸੇਮੰਦ ਨਾਮ ਅਮਨਵੀਰ ਸਿੰਘ ਵਾਲੀਆ, ਛੇ ਚਾਰ ਸੱਤ, ਅੱਠ ਪੰਜ ਦੋ, ਜ਼ੀਰੋ ਚਾਰ ਅੱਠ ਪੰਜ। ਇੰਡੀਅਨ ਨੈਸ਼ਨਲਸ ਯਾਨੀ ਕਿ ਭਾਰਤੀਆਂ ਦਾ ਇੱਕ ਜਹਾਜ਼ ਜਿਹੜਾ ਹੈਗਾ ਪੈਨਮਾ ਤੋਂ ਭਾਰਤ ਪਹੁੰਚਿਆ ਹੈ, ਜਿਹੜੇ ਕਿ ਯੂਐਸ ਤੋਂ ਡੀਪੋਰਟ ਕੀਤੇ ਹੋਏ ਨੇਗੇ। ਔਰ ਇਹ ਭਾਰਤੀ ਜਿਹੜੇ ਨੇ, ਇਹ ਫਸਟ ਬੈਚ ਹੈ ਜਿਹੜਾ ਆਇਆ ਹੈਗਾ ਤੇ ਇਸ ਤੋਂ ਬਾਅਦ ਹੋਰ ਬਹੁਤ ਸਾਰੇ ਬੈਚ ਜਿਹੜੇ ਨੇ ਹਲੇ ਆਉਣੇ ਨੇ। ਟਰਕਿਸ਼ ਏਅਰਲਾਈਨ ਦੇ ਉੱਪਰ ਇਸਤਾਨਬੁਲ ਤੋਂ ਹੁੰਦੇ ਹੋਏ ਇੰਟਰਨੈਸ਼ਨਲ ਇੰਦਰਾ ਗਾਂਧੀ ਏਅਰਪੋਰਟ ਦਿੱਲੀ ਦੇ ਵਿੱਚ ਇਹ ਯਾਤਰੀ ਪਹੁੰਚੇ ਨੇ ਔਰ ਇਹ ਬਾਰਾਂ ਇਨ ਟੋਟਲ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਪੰਜਾਬ ਦੇ ਲੋਕ ਨੇ। ਅੱਛਾ, ਹੁਣ ਇਹ ਡੀਪੋਰਟ ਹੋਏ ਯੂਐਸ ਤੋਂ, ਉਸ ਤੋਂ ਬਾਅਦ ਇਹ ਪੈਨਮਾ ਗਏ, ਪੈਨਮਾ ਤੋਂ ਇਹ ਭਾਰਤ ਦੇ ਵਿੱਚ ਪਹੁੰਚੇ। ਇਸ ਤਰ੍ਹਾਂ ਕਿਉਂ? ਹੁਣ ਸੈਂਟਰਲ ਅਮਰੀਕਾ ਦੇ ਵਿੱਚ ਬਹੁਤ ਦੇਰ ਤੋਂ ਲੋਕ ਡੀਪੋਰਟ ਹੁੰਦੇ ਨੇ, ਲੇਕਿਨ ਉਹ ਉਹਨਾਂ ਦੇ ਆਪਣੇ ਲੋਕ ਹੁੰਦੇ ਨੇ। ਹੁਣ ਜਿਹੜੀ ਅਮਰੀਕਨ ਸਰਕਾਰ ਹੈ, ਉਹਨਾਂ ਨੇ ਪ੍ਰੈਸ਼ਰ ਬਣਾਇਆ, ਉਹਨਾਂ ਨੇ ਦਬਾਅ ਬਣਾਇਆ ਸੈਂਟਰਲ ਅਮਰੀਕਾ ਦੇ ਕੁਝ ਗਰੀਬ ਦੇਸ਼ਾਂ ਦੇ ਉੱਪਰ ਵੀ ਜਾਂ ਤਾਂ ਤੁਸੀਂ ਸਾਡੇ ਜਿੰਨੇ ਵੀ ਅਸੀਂ ਇੱਥੋਂ ਡੀਪੋਰਟ ਕਰਨੇ ਨੇ ਲੋਕ, ਉਹ ਤੁਸੀਂ ਲਓ, ਜੇ ਨਹੀਂ ਲਓਗੇ ਤਾਂ ਅਸੀਂ ਪੈਨਮਾ ਕਨਾਲ ਵਾਪਸ ਲੈ ਸਕਦੇ ਹਾਂ, ਅਸੀਂ ਤੁਹਾਡੇ ਤੇ ਟੈਰਿਫ ਲਗਾ ਸਕਦੇ ਹਾਂ ਤੇ ਪੈਨਮਾ ਦੇ ਵਿੱਚ ਅਸੀਂ ਜੇ ਤੁਸੀਂ ਚਾਹੋਗੇ ਤਾਂ ਅਸੀਂ ਤੁਹਾਨੂੰ ਸੁਰੱਖਿਆ ਵੀ ਨਹੀਂ ਦੇਣੀ। ਹੁਣ ਇਹਦੇ ਕਰਕੇ ਪੈਨਮਾ, ਗੁਆਟੇਮਾਲਾ ਤੇ ਕੋਸਟਾਰੀਕਾ, ਇਹਨਾਂ ਦੇਸ਼ਾਂ ਦੇ ਵਿੱਚ ਅਮਰੀਕਾ ਤੋਂ ਜਿੰਨੇ ਵੀ ਲੋਕ ਡੀਪੋਰਟ ਕਰਨੇ ਨੇਗੇ, ਸਿਰਫ ਇੰਡੀਅਨ ਨਹੀਂ, ਬਹੁਤ ਸਾਰੀਆਂ ਹੋਰ ਨੈਸ਼ਨੈਲਿਟੀਜ਼ ਉਹ ਜਿਹੜੀਆਂ ਨੇ ਹੁਣ ਉਹ ਇਹਨਾਂ ਦੇਸ਼ਾਂ 'ਚ ਭੇਜੀਆਂ ਜਾਂਦੀਆਂ ਨੇ, ਉਥੇ ਹੋਟਲ ਦੇ ਵਿੱਚ ਰੱਖੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਉੱਥੋਂ ਦੀ ਐਮਬੈਸੀ ਦੇ ਨਾਲ ਗੱਲ ਕੀਤੀ ਜਾਂਦੀ ਹੈ, ਫਿਰ ਇਹਨਾਂ ਨੂੰ ਵਾਪਸ ਘਰੋਂ ਘਰੀ ਜਿਹੜਾ ਹੈ ਉਹ ਪਹੁੰਚਾਇਆ ਜਾ ਰਿਹਾ ਹੈ। ਯੂਐਸ ਤੋਂ ਦੋ ਸੌ ਨੜਿੰਨਵੇਂ ਇੰਡੀਅਨ ਜਿਹੜੇ ਨੇ ਉਹ ਪੈਨਮਾ ਦੇ ਵਿੱਚ ਭੇਜੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਬਾਰਾਂ ਹੁਣ ਡਿਪੋਰਟ ਹੋਏ ਨੇ। ਹਲੇ ਬਾਕੀ ਦੇ ਸਾਰੇ ਡੀਪੋਰਟ ਹੋਣੇ ਬਾਕੀ ਨੇ। ਵੈਸੇ ਤਾਂ ਤੁਸੀਂ ਜਾਣਦੇ ਹੋ ਕਿ ਜਹਾਜ਼ ਤਿੰਨ ਆਏ ਸੀ ਜਿਹੜੇ ਅੰਮ੍ਰਿਤਸਰ ਦੇ ਵਿੱਚ ਉਤਰੇ ਸੀ, ਫਰਵਰੀ ਦੀ ਪੰਜ ਤਰੀਕ, ਪੰਦਰਾਂ ਤਰੀਕ, ਸੋਲਾਂ ਤਰੀਕ। ਇਹ ਬਾਰਾਂ ਲੋਕ ਉਸ ਤੋਂ ਬਾਅਦ ਹੁਣ ਉਤਰੇ ਨੇ। ਸੋ ਹੌਲੀ ਹੌਲੀ ਜਿਹੜੇ ਬਾਕੀ ਲੋਕ ਆਉਣੇ ਨੇ ਉਹ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦਿੱਲੀ ਦੇ ਵਿੱਚ ਉੱਥੇ ਉਤਰਨਗੇ। ਉੱਥੇ ਡੈਕਾਪੋਲਿਸ ਹੋਟਲ ਹੈ ਪੈਨਮਾ ਦੇ ਵਿੱਚ, ਜਿੱਥੇ ਇਹਨਾਂ ਨੂੰ ਰੱਖਿਆ ਗਿਆ, ਅੰਬੈਸੀ ਨੂੰ ਕੰਟੈਕਟ ਕੀਤਾ ਗਿਆ ਤੇ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਤੱਕ ਨਹੀਂ ਸੀ ਪਤਾ ਜਦੋਂ ਉਹ ਅਮਰੀਕਾ ਤੋਂ ਚੱਲੇ ਸੀ ਵੀ ਉਹ ਜਾ ਕਿੱਥੇ ਰਹੇ ਨੇ ਤੇ ਉਹ ਪਹੁੰਚੇ ਕਿੱਥੇ ਨੇ। ਸੋ ਜਿਹੜੇ ਦੇਸ਼ ਨੇ ਬਾਕੀ ਸਾਰੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਦੇਸ਼ ਪਾਵਰਲੈਸ ਨੇ, ਉਹ ਅਮਰੀਕਾ ਦੇ ਅੱਗੇ ਕੁਝ ਕਰ ਨਹੀਂ ਸਕਦੇ। ਸੋ ਜਿਵੇਂ ਅਮਰੀਕਾ ਉਹਨਾਂ ਨੂੰ ਚਲਾ ਰਿਹਾ, ਉਸੇ ਤਰੀਕੇ ਉਹ ਚੱਲ ਰਹੇ ਨੇ। ਵੈਸੇ ਕੋਸਟਾਰੀਕਾ ਨੇ ਦੱਸਿਆ ਹੈਗਾ ਜੀ, ਕਹਿੰਦੇ ਅ, ਪੈਨਮਾ ਚ ਕੋਸਟਾਰੀਕਾ ਜੋ ਵੀ ਲੋਕ ਆ ਰਹੇ ਨੇ, ਅਸੀਂ ਉਹਨਾਂ ਨੂੰ ਕਲੀਨ ਪਾਣੀ ਵੀ ਦੇ ਰਹੇ ਹਾਂਗੇ ਤੇ ਉਸ ਤੋਂ ਬਾਅਦ ਮੈਡੀਸਨ ਫੈਸਿਲਿਟੀਆਂ ਵੀ ਦੇ ਰਹੇ ਹਾਂ, ਫੂਡ ਵੀ ਦੇ ਰਹੇ ਹਾਂ ਤੇ ਉਹਨਾਂ ਨੂੰ ਓਪਰਚੁਨਿਟੀ ਦਿੱਤੀ ਜਾਂਦੀ ਹੈ ਵੀ ਅਗਰ ਤੁਸੀਂ ਚਾਹੋ ਤਾਂ ਇੱਥੇ ਤੁਸੀਂ ਅਸਾਈਲਮ ਅਪਲਾਈ ਕਰ ਸਕਦੇ ਹੋ। ਲੇਕਿਨ ਬਹੁਤ ਸਾਰੇ ਲੋਕ ਜਿਹੜੇ ਨੇ ਉੱਥੇ ਅਸਾਈਲਮ ਨਹੀਂ ਅਪਲਾਈ ਕਰਨਾ ਚਾਹੁੰਦੇ। ਤੇ ਬਾਕੀ ਚਾਈਨਾ, ਅਫਗਾਨਿਸਤਾਨ, ਈਰਾਨ, ਇਹ ਜਿਹੇ ਬਹੁਤ ਸਾਰੇ ਲੋਕ ਨੇ ਜਿੱਥੋਂ ਦੇ ਨਾਲ ਅਮਰੀਕਾ ਦੇ ਡਿਪਲੋਮੈਟਿਕ ਰਿਲੇਸ਼ਨਸ਼ਿਪ ਬਹੁਤ ਜ਼ਿਆਦਾ ਵਧੀਆ ਨਹੀਂ ਹੈਗੇ। ਸੋ ਉਸ ਕਰਕੇ ਬਹੁਤ ਚੈਲੰਜਿੰਗ ਹੈ ਉਹਨਾਂ ਲੋਕਾਂ ਨੂੰ ਅਮਰੀਕਾ ਤੋਂ ਡੀਪੋਰਟ ਕਰਨਾ। ਉਹਨਾਂ ਲੋਕਾਂ ਨੂੰ ਵੀ ਪੈਨਮਾ, ਕੋਸਟਾ ਰਿਕਾ, ਨਿਕਾਰਾਗੁਆ ਤੇ ਜਾਂ ਫਿਰ ਨਾਲ ਗੁਆਟੇਮਾਲਾ ਭੇਜਿਆ ਜਾ ਰਿਹਾ ਹੈਗਾ। ਸੋ ਹੁਣ ਉੱਥੇ ਅਗਰ ਜੇ ਕੋਈ ਇੰਡੀਅਨ ਨੈਸ਼ਨਲ ਪਹੁੰਚਦਾ ਹੈ, ਜੇ ਪੈਨਮਾ ਰਹਿਣਾ ਚਾਹੁੰਦਾ ਹੈ, ਉੱਥੇ ਅਸਾਈਲਮ ਅਪਲਾਈ ਕਰਕੇ ਉੱਥੇ ਸੈਟਲ ਹੋ ਸਕਦਾ ਹੈ। ਜੇ ਉਹ ਕਹਿੰਦਾ ਹੈ ਕਿ ਮੈਨੂੰ ਆਪਣੀ ਕੰਟਰੀ ਦੇ ਵਿੱਚ ਡਰ ਹੈ, ਲੇਕਿਨ ਜੇ ਉਹ ਚਾਹੇ ਤਾਂ ਉਹ ਇੰਡੀਆ ਵਾਪਸ ਆ ਸਕਦਾ ਹੈ।